ਵੀ ਦੇਖ ਸਕਦੇ ਹੋ ਦੋ ਟਰੱਕ ਜਿਹੜੇ ਆ ਥੋੜੀ ਦੇਰ ਪਹਿਲਾਂ ਹੀ ਆਪਸ ਚ ਨਾ ਦੀ ਇੱਕ ਟੱਕਰ ਹੋ ਗਈ ਹੈ ਜਾਂ ਕਿਸ ਤਰ੍ਹਾਂ ਇਹ ਦਿਨੋਂ ਪਾਸ ਕਰਦੇ ਹੋਏ ਬੜਾ ਭਿਆਨਕ ਭਿਆਨਕ ਐਕਸੀਡੈਂਟ ਹੋਇਆ ਹੈ ਅਰ ਜਗੱਡੀ ਲਈ ਪਿੱਛੋਂ ਆਗਰ ਮਾਰਤੀ ਗੱਡੀ ਤੁਹਾਡੀ ਗੱਡੀ ਕਿਥੋਂ ਦੀ ਹੈ ਜੀ ਮੇਰੀ ਇਥੇ ਟੈਰਸ ਦੀ ਹੈ ਅੱਛਾ ਠੀਕ ਹੁਣ ਚੱਲੀ ਹਾਂਜੀ ਠੀਕ ਹੈ ਗੱਡੀ ਪਿਛਲੀ ਗੱਡੀ ਵਜੀ ਹੈ ਇਹ ਤਾਂ ਪਤਾ ਨਹੀਂ ਹਾਂ ਜੀ ਕਿੱਥੇ ਗਈ ਹੈ ਇਹ ਬਾਕੀ ਦੋਨਾਰੇ ਪਚਾ ਹੋ ਗਿਆ ਤੁਹਾਡੀ ਸਟਾਂਗ ਕਿਤੇ ਕਿਤੇ ਲੱਗੀਆਂ ਜੀ ਮੇਰੇ ਸਾਰ ਚ ਲੱਗੀ ਹੈ ਉਹ ਗੱਡੀ ਹੋਰ ਵਾਰ ਕਿ ਪਚਾਇਆ ਜੀ ਹਾਂ ਠੀਕ ਹੈ ਪੁਲਸ ਪੁਲਸ ਨੇ ਕੋਈ ਕਾਰਵਾਈ ਕੀਤੀ ਹੈ ਨਹੀਂ ਕੋਸ਼ਿਸ਼ ਨੇ ਲਿਖਾ ਨਾ ਉਹ ਲਿਖਿਆ ਮੇਰਾ ਤੋ ਉਹ ਤਾਂ ਦੂਜੇ ਦੌੜ ਗਿਆ ਪਤਾ ਨਹੀਂ ਕਿੱਧਰ ਜ ਗਿਆ ਚੁਮੜ ਕੇ ਆਏ ਨਹੀਂ ਉਹ ਨਹੀਂ ਆਇਆ ਉੜ ਕੇ ਪੁਲਸ ਨਹੀਂ ਆਈ ਐਵਟੀ ਵਾਲੇ ਜਿਹੜੇ ਸੀ ਪਤਾ ਨਹੀਂ ਗੱਡੀ ਲੈ ਕੇ ਚਲੇ ਗਏ ਕੋਈ ਪਤਾ ਨਹੀਂ ਕੌਣ ਹੈ ਕੌਣ ਨੇ ਇਹ ਗੱਡੀ ਸਾਡੀ ਖਾਲੀ ਕਰਕੇ ਆਈ ਡਰਾਈਵਰ ਸੁੱਤਾ ਹੋਇਆ ਇਹਦੇ ਦਾ ਸਾਈਡ ਚ ਲਾ ਕੇ ਪਿੱਛਾਈ ਉਹ ਕੈਂਟਰ ਘੋਲੀ ਉਹਨੇ ਮਾਰੀ ਪਿੱਛੇ ਤੋਂ ਗੱਡੀ ਪਾੜ ਦਿੱਤੀ ਤੇ টেরਸ ਸਾਬੂ ਕਰਸਤੇ ਸਾਬੂ ਕੋ ਟੇਰਸ ਜਿਹੜੇ ਪਿੱਛੇ ਗੱਡੀ ਆ ਇਹਦਾ ਨੰਬਰ ਹਰਿਆਣੇ ਦਾ ਹਰਿਆਣੇ ਦੀ ਗੱਡੀ ਹੈ ਨਾ ਹਾਂ ਬਾਲਾ ਹਾਂ ਬਾਲਾ ਹੰਬਾਲੇ ਦੀ ਗੱਡੀ ਹੈ ਠੀਕ ਹੈ ਜਿਹੜੇ ਪਿੱਛੋਂ ਮਤਲਬ ਲੱਗੀ ਗਈ ਹਾਂ ਸੁੱਤਾ ਹੋਇਆ ਡਰਾਈਵਰ ਡਰਾਈਵਰ ਮੇਰਾ ਥੇ ਸੁੱਤਾ ਹੋਇਆ ਸਾਈਜ਼ ਵਾ ਕੇ ਪਿੱਛੋਂ ਆਇਆ ਸਪੀਡ ਨਾਲ ਨਿੰਦਾ ਕੀ ਕੁਛ ਹੋ ਗਿਆ ਪਿੱਛੋਂ ਮਾਰੀ ਕੋਈ ਡਰਾਈਵਰਾਂ ਦਾ ਕੋਈ ਜਾਣੀ ਨੁਕਸਾਨ ਨਹੀਂ ਡਰਾਈਵਰ ਠੀਕ ਹੈ ਦੋਨੋਂ ਠੀਕ ਹੈ ਬਸ ਠੀਕ ਹੈ ਗੱਡੀਆਂ ਦਾ ਨੁਕਸਾਨ ਹਾਂ ਗੱਡੀਆਂ ਜੀ ਵੀ ਅੱਖਰ ਦਿਓ ਦੋ ਟਰੱਕ ਜਿਹੜੇ ਆ ਥੋੜੀ ਦੇਰ ਪਹਿਲਾਂ ਹੀ ਆਪਸ ਚੜਾ ਦੀ ਇੱਕ ਟੱਕਰ ਹੋ ਗਈ ਹੈ ਜਦ ਕਿਸ ਤਰ੍ਹਾਂ ਇੱਧੇ ਤੀਨ ਨੂੰ ਪਾਸ ਕਰਦੇ ਹੋਏ ਬੜਾ ਭਿਆਨਕ ਭਿਆਨਕ ਐਕਸੀਡੈਂਟ ਹੋਇਆ ਹੈ ਅਰਜ ਗੱਡੀ ਲਈ ਪਿੱਛੋਂ ਆ ਕੇ ਮਾਰਦੀ ਗੱਡੀ ਤੁਹਾਡੀ ਗੱਡੀ ਕਿੱਥੋਂ ਦੀ ਹੈ ਜੀ ਮੇਰੀ ਇੱਥੇ ਟੈਰਸ ਦੀ ਹੈ ਅੱਛਾ ਜੀ ਹੁ ਮੈਂ ਚੱਲੀ ਹਾਂਜੀ ਜੀ ਠੀਕ ਹੈ ਕਿਹੜੀ ਪਿਛਲੀ ਗੱਡੀ ਵਜੀ ਹੈ ਇਹ ਤਾਂ ਪਤਾ ਨਹੀਂ ਆਣੇ ਜੀ ਕਿੱਥੇ ਦੀ ਹੈ ਇਹ ਬਾਕੀ ਦੋਨਾਰੇ ਪਚਾ ਹੋ ਗਿਆ ਤੁਹਾਡੇ ਛਟਾਂ ਕਿਤੇ ਕਿਤੇ ਲੱਗੀਆਂ ਜੀ ਮੇਰੇ ਸਾਰ ਚ ਲੱਗੀਆਂ ਹੈ ਮੇਰੇ ਹੋਰ ਬਾਕੀ ਪਚਾਇਆ ਜੀ ਹਾਂ ਜੀ ਪਾਲ ਪਾਲਸ ਨੇ ਕੋਈ ਕਾਰਵਾਈ ਕੀਤੀ ਹੈ ਨਹੀਂ ਕੋਸ਼ ਨੇ ਲਿਖਿਆ ਨਾ ਉਹ ਲਿਖਿਆ ਮੇਰਾ ਤੋ ਉਹ ਤਾਂ ਦੂਜੇ ਦੌੜ ਗਿਆ ਪਤਾ ਨਹੀਂ ਕਿਧਰ ਜਾਈ ਆ ਚਮੜ ਕੇ ਆਏ ਨਹੀਂ ਉਹ ਨਹੀਂ ਆਇਆ ਉੜ ਕੇ ਪਾਲਸ ਨਹੀਂ ਆਈ ਕਿ ਉਹ ਵਾਲੇ ਵਾਲੇ ਕਿਹੜੇ ਸੀ ਪਤਾ ਨਹੀਂ ਗੱਡੀ ਲੈ ਕੇ ਚਲੇ ਗਏ ਕੋਈ ਪਤਾ ਨਹੀਂ ਕੋਣ ਹੈ ਕੋਣ ਨਹੀਂ ਇਹ ਗੱਡੀ ਸਾਰੀ ਖਾਲੀ ਕਰਕੇ ਆਈ ਡਰਾਈਵਰ ਸੁੱਤਾ ਹੋਇਆ ਇਹਦੇ ਸਾਈਡ ਚ ਲਾ ਕੇ ਪਿਛੋਂ ਆਈ ਉਹ ਕੈਂਟਰ ਘੋਲੀ ਉਹਨੇ ਮਾਰੀ ਪਿੱਛੇ ਤੋਂ ਗੱਡੀ ਟੱਡ ਗਈ ਪੈਰ ਸਸਾ ਕੋ ਪੈਰਸ ਸਸਾ ਕੋ ਪੈਰਸ ਜਿਹੜੇ ਪਿੱਛੇ ਗੱਡੀ ਆ ਇਹਦਾ ਨੰਬਰ ਹਰਿਆਣੇ ਦਾ ਹਰਿਆਣੇ ਦੀ ਗੱਡੀ ਹੈ ਨਾ ਹਾਂ ਬਾਲਾ ਬਾਲਾ ਹੰਬਾਲੇ ਦੀ ਗੱਡੀ ਹੈ ਠੀਕ ਹੈ ਜੀ ਪਿੱਛੋਂ ਮਤਲਬ ਵਗੀ ਗਈ ਹਾਂ ਸੁੱਤਾ ਹੈ ਡਰਾਈਵਰ ਡਰਾਈਵਰ ਮੇਰਾ ਤੇ ਸੁੱਤਾ ਹੋਇਆ ਸੈਂਸਾਇਜ਼ ਨਾਲ ਕੇ ਪਿੱਛੋਂ ਆਇਆ ਸਪੀਡ ਨਾਲ ਨਿੰਦਾ ਕੀ ਘੁਸੜਾ ਵਿੱਚੋਂ ਮਾਰੀ ਕੋਈ ਡਰਾਈਵਰਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਡਰਾਈਵਰ ਠੀਕ ਹੈ ਦੋਨੋਂ ਠੀਕ ਹੈ ਬੜਾ ਠੀਕ ਹੈ ਗੱਡੀਆਂ ਦਾ ਨੁਕਸਾਨ ਹਾਂ ਗੱਡੀਆਂ ਜੀ ਰਿਪੋਰਟ ਕਰ ਦਿਓ ਦੋ ਟਰੱਕ ਜਿਹੜੇ ਆ ਥੋੜੀ ਦੇਰ ਪਹਿਲਾਂ ਹੀ ਆਪਸ ਚੜਨਾ ਦੀ ਇੱਕ ਟੱਕਰ ਹੋ ਗਈ ਹੈ ਜਾਂ ਕਿਸ ਤਰ੍ਹਾਂ ਇੱਤੇ ਦਿਨ ਪਾਸ ਕਰਦੇ ਹੋਏ ਬੜ

ਉੜ ਕੇ ਫੋਲਸ ਨਹੀਂ ਆਈ ਤੇ ਵਾਟੀ ਵਾਲੇ ਜਿਹੜੇ ਸੀ ਪਤਾ ਨਹੀਂ ਗੱਡੀ ਲਈ ਚਲੇ ਗਏ ਕੋਈ ਪਤਾ ਨਹੀਂ ਕੌਣ ਹੈ ਕੌਣ ਨੇ ਇਹ ਗੱਡੀ ਸਾਡੀ ਖਾਲੀ ਕਰਕੇ ਆਈ ਡਰਾਈਵਰ ਸੁੱਤਾ ਹੋਇਆ ਇਹਦੇ ਦਾ ਸਾਈਡ ਚ ਲਾ ਗਿਆ ਪਿੱਛੋਂ ਆਈ ਉਹ ਕੈਂਟਰ ਵਾਲੀ ਉਹਨੇ ਮਾਰੀ ਪਿੱਛੇ ਦਾ ਗੱਡੀ ਪਾੜ ਦਿੱਤੀ ਟੈਰਸ ਸਸਾ ਫਟੇਰਸ ਸਸਾ ਕੋ ਟੈਰਸ ਤੇ ਜਿਹੜੀ ਪਿੱਛਲੀ ਗੱਡੀ ਹੈ ਇਹਦਾ ਨੰਬਰ ਹਰਿਆਣੇ ਦਾ ਹਰਿਆਣੇ ਦੀ ਗੱਡੀ ਹੈ ਇਹਨਾਂ ਹੰਬਾਲਾ ਹੰਬਾਲਾ ਹੰਬਾਲੇ ਦੀ ਗੱਡੀ ਹੈ ਈ ਗੱਲ ਪਿੱਛੋਂ ਮਤਲਬ ਲੱਗੀ ਹਾਂ ਸੁੱਤਾ ਹੋਇਆ ਡਰਾਈਵਰ ਡਰਾਈਵਰ ਮੇਰਾ ਠੀਕ ਸੁੱਤਾ ਹੋਇਆ ਸਾਈਡ ਲਾ ਕੇ ਪਿੱਛੋਂ ਆਇਆ ਸਟੀਰ ਨਾਲ ਨਿੰਦਾ ਕੀ ਕੁਛ ਰਾਂ ਵਿਚੋਂ ਮਾਰੀ ਕੋਈ ਡਰਾਈਵਰਾਂ ਦਾ ਕੋਈ ਜਾਣੀ ਨੁਕਸਾਨ ਨਹੀਂ ਡਰਾਈਵਰ ਠੀਕ ਹੈ ਦੋਨੋਂ ਠੀਕ ਹੈ ਬੜਾ ਠੀਕ ਹੈ ਗੱਡੀਆਂ ਦਾ ਨੁਕਸਾਨ ਹਾਂ ਗੱਡੀਆਂ